ਅੰਮ੍ਰਿਤਸਰ। ਮੈਂ ਇਸ ਟਾਈਮ ਘਣੀਏ ਨੂੰ ਜਾਣ ਵਾਲਾ ਜਿਹੜਾ ਪੁਲ ਆ ਉੱਥੇ ਖੜ੍ਹਾ ਆ ਤੇ ਰਾਤ ਦਾ ਜਿਹੜਾ ਪਾਣੀ ਛੱਡਿਆ ਸੀ ਉਹ ਰਾਤੀ ਪਹੁੰਚ ਗਿਆ ਸੀ ਤੇ ਕੁਛ ਹੁਣ ਮੈਂ ਵੀ ਅਜੇ ਪਿੱਛੇ ਹੋਰ ਛੱਡ ਦਿੱਤਾ ਤੇ ਇਹ ਵੀ ਖਤਰੇ ਤੋਂ ਬਾਹਰ ਹੀ ਜਾਣ ਡਿਆ ਜੀ ਅਜੇ।
ਕੱਲ੍ਹ ਤੁਸੀਂ ਸਰ ਮੌਕੇ 'ਤੇ ਸੀ, ਕੱਲ੍ਹ ਤੇ ਅੱਜ ਦੇ ਪਾਣੀ 'ਚ ਕਿੰਨਾ ਕੁ ਡਿਫਰੈਂਸ ਵਧਿਆ ਜਾਂ ਘਟਿਆ?
ਨਹੀਂ, ਪਾਣੀ ਵਧਿਆ ਜੀ, ਅੱਜ ਦਾ ਤੇ ਪਾਣੀ ਵਧਿਆ, ਰਾਤੀ ਪਾਣੀ ਸਗੋਂ ਘੱਟ ਸੀ ਤੇ ਹੁਣ ਪਾਣੀ ਜ਼ਿਆਦਾ ਆ। ਤੇ ਬਾਕੀ ਹੁਣ ਡੀਸੀ ਸਾਹਿਬ ਅਜਨਾਲਾ ਆਏ ਸੀ ਤੇ ਉਹ ਦੱਸ ਕੇ ਗਏ ਆ ਵੀ ਡੇਢ ਡੇਢ ਕਿਊਸਕ ਪਾਣੀ ਹੋਰ ਛੱਡਤਾ ਆ ਤੇ 2 ਦਿਨ ਦਾ ਅਲਰਟ ਕੀਤਾ ਵੀ 2 ਦਿਨ ਦਾ ਵਿੱਚ ਖਤਰਾ ਆ ਅਜੇ ਵੀ। ਤੇ ਬਾਕੀ ਗਾਂਹ ਅੱਗੇ ਡੀਸੀ ਸਾਹਿਬ ਗਏ ਨੇ ਸਿੰਘੋ ਕੀ ਸਜਾਦੇ ਵਾਲੇ, ਇੱਧਰ ਇਸ ਸਾਈਡ 'ਤੇ ਗਏ ਨੇ, ਹੁਣ ਇੱਥੋਂ ਆਪਣਾ ਕਲੀਅਰ ਕਰ ਗਏ ਨੇ, ਵੇਖ ਕੇ ਗਏ ਆ ਤੇ ਮੌਕੇ ਦਾ ਜਾਇਜ਼ਾ ਕਰਕੇ ਗਏ ਆ। ਬਾਕੀ ਅੱਗੇ ਪਾਣੀ ਹੁਣ ਜਿਹੜਾ ਵਧਿਆ ਹੈ ਪਾਣੀ।
ਪ੍ਰਸ਼ਾਸਨ ਨੇ ਕਿਵੇਂ ਦੇ ਪ੍ਰਬੰਧ ਕੀਤੇ ਆ ਇਸ ਸਥਿਤੀ ਨਾਲ ਨਜਿੱਠਣ ਲਈ?
ਮੈਂ ਵੀ ਪਹਿਲੋਂ ਤੋਂ ਕੋਈ ਆਉਂਦਾ ਕੋਈ ਨਹੀਂ ਗਾ, ਜੇ ਆਉਂਦੇ ਨੇ ਤੇ ਜਦੋਂ ਪਾਣੀ ਆਉਂਦਾ ਉਦੋਂ ਕੁਛ ਨਹੀਂ ਕਰਦੇ, ਬਸ ਆਹ ਕਰ ਦਿਆਂਗੇ, ਜੇ ਕਰ ਦਿਆਂਗੇ, ਬਸ ਇੰਨੀ ਗੱਲ ਕਰਕੇ ਚਲ ਜਾਂਦੇ, ਮੁੜ ਕੇ ਫੇਰ ਕਿਸੇ ਨੇ ਕੁਛ ਨਹੀਂ ਆਉਣਾ ਜੀ।
ਲੋਕਾਂ ਨੂੰ ਅਲਰਟ ਕੀਤਾ ਗਿਆ ਸੀ ਇਸ ਸੰਬੰਧੀ ਪਹਿਲਾਂ?
ਹਾਂ, ਪਹਿਲਾਂ ਤਾਂ ਮੈਂ ਵੀ ਡੀਸੀ ਸਾਹਿਬ ਦਾ ਆਇਆ ਸੀ, ਉਤਨਾ ਜਿਹੜਾ ਗ੍ਰੰਥੀ ਮਲੂਕ ਸਿੰਘ ਆ, ਉਹਨਾਂ ਨੇ ਅਨਾਊਂਸਮੈਂਟ ਕਰਵਾਈ ਸੀ ਤੇ ਜਿਨ੍ਹਾਂ ਦੀਆਂ ਕੋਈ ਨੀਵੇਂ ਥਾਂ 'ਚ ਜਗ੍ਹਾ ਨੇ ਉਹ ਉੱਚੀ ਥਾਂ ਹੋ ਜਾਓ। ਤੇ ਇਸ ਟਾਈਮ ਵੀ ਹੁਣ ਤੇ ਜੇ ਡੀਸੀ ਸਾਹਿਬ ਕਹਿ ਕੇ ਗਏ ਨੇ ਵੀ।
ਬੜਾ ਪੱਕਾ ਹੋ ਜਾਂਦਾ ਵਾ ਤੇ ਨਾਲ ਹੀ ਜਿਹੜਾ ਵਾ ਅਸੀਂ ਵੀ ਬਚ ਜਾਂਦੇ ਆ। ਜਿਹੜਾ ਰੋਜ਼ ਆ ਹੜ੍ਹ ਆ ਗਿਆ ਜੀ, ਆਪਾਂ ਮਾਲ ਡੰਗਰ ਤਾਂ ਕਰ ਲਓ, ਤੇ ਇਹ ਜਿਹੜੀ ਪ੍ਰੋਬਲਮ ਆ ਸਾਡੀਆਂ ਹਟ ਜਾਣ। ਤੇ ਸਰਕਾਰ ਨੂੰ ਮੈਂ ਬੇਨਤੀ ਇਹੋ ਕਰਾਂਗਾ ਵੀ ਤੁਸੀਂ ਨੂੰ ਜਿਹੜਾ ਬੰਨ੍ਹ, ਇਹਦੇ ਨਾਲ ਤਕਰੀਬਨ ਗੁਰਦਾਸਪੁਰ ਦੇ ਵੀ 15-20 ਪਿੰਡ ਤੇ ਅੰਮ੍ਰਿਤਸਰ ਦੇ ਵੀ ਜਿਹੜੇ ਪਿੰਡ ਆ ਉਹ ਬਚ ਜਾਂਦੇ ਜੇ ਤੁਸੀਂ ਨੂੰ ਪੱਕਾ ਕਰਕੇ ਪੱਥਰ ਲਾ ਕੇ ਪੱਕਾ ਕਰ ਦੇਣਾ ਤੇ ਸਾਰਾ ਕੁਝ ਵਧੀਆ ਕੰਮ ਹੋ ਜਾਂਦਾ ਜੀ।
ਪ੍ਰਸ਼ਾਸਨ ਦੇ ਕਿਵੇਂ ਦੇ ਆਪਣਾ ਵੀ ਕੀਤੇ ਨੇ ਪ੍ਰਬੰਧ ਕੀਤੇ ਨੇ ਇਸ ਸਥਿਤੀ ਨਾਲ ਨਜਿੱਠਣ ਲਈ?
ਪ੍ਰਸ਼ਾਸਨ ਨੇ ਵੇਖੋ ਜੀ, ਪ੍ਰਸ਼ਾਸਨ ਤੇ ਪੂਰਾ ਹੁਣ ਜ਼ੋਰ ਆਪਣਾ ਲਾ ਰਿਹਾ ਵਾ। ਪ੍ਰਸ਼ਾਸਨ ਨੇ ਹੁਣ ਇਹੋ ਹੀ ਆਪਣਾ ਗੱਟੇ ਵਗੈਰਾ ਭਰੇ ਨੇ। ਵੇਖੋ ਉਹਨਾਂ ਰਾਤ ਡੀ ਸਾਹਿਬ ਨੇ ਸਾਡੇ ਨੇ ਹੁਕਮ ਕੀਤਾ ਤਹਿਸੀਲਦਾਰ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਸਾਡੇ, ਉਹ ਰਾਤ 1:30 ਵਜੇ ਇੱਥੇ ਸਾਡੇ ਕੋਲ ਆ ਗਏ ਸੀ। ਪਰ ਮੈਂ ਬੇਨਤੀ ਕੀਤੀ ਵੀ 1:30 ਵਜੇ ਆਉਣ ਦਾ ਕੋਈ ਰਾਤ ਨਹੀਂ ਮਤਲਬ ਕੋਈ ਫਾਇਦਾ ਹੋਣਾ, ਕਿਉਂਕਿ ਜਿਹੜਾ ਪਾਣੀ ਆ ਗਿਆ ਉਹ ਤਾਂ ਆ ਹੀ ਜਾਣਾ। ਐਸਡੀਐਮ ਸਾਹਿਬ ਚਾਹੇ ਆਪਣਾ ਹੋਰ ਕੋਈ ਸਾਡੇ ਜਿਹੜੇ ਮੁਲਾਜ਼ਮ ਆਉਂਦੇ ਨੇ, ਕੁਛ ਨਹੀਂ ਕਰ ਸਕਦੇ। ਇਹਨੂੰ ਜਿਹੜਾ ਪਹਿਲਾਂ ਪੱਕਾ ਕੀਤਾ ਜਾਵੇ ਤੇ ਕੋਈ ਲੋੜ ਹੀ ਨਹੀਂ ਆਉਣ ਦੀ ਪੈਂਦੀ। ਪ੍ਰਸ਼ਾਸਨ ਚਲੋ ਆਪਣੇ ਥਾਂ ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤਾ, ਸਾਰੇ ਲੋਕਾਂ ਨੂੰ ਅਲਰਟ ਵੀ ਕੀਤਾ ਵਾ ਤੇ ਜੋ ਵੀ ਮੁਹੱਈਆ ਕਰਾਉਣ ਲਈ ਜਾਂ ਉੱਚੇ ਨੀਵੇਂ ਥਾਂ ਜਾਣ ਲਈ ਉਹਨਾਂ ਨੇ ਪ੍ਰਬੰਧ ਕੀਤਾ ਵਾ, ਗੁਰਦੁਆਰੇ ਨਾਲ ਟਾਈਟ ਅਪ ਕੀਤਾ ਵਾ। ਪਰ ਪ੍ਰਮਾਤਮਾ ਕਰੇ ਸਾਨੂੰ ਇਹੋ ਜਿਹੀ ਲੋੜ ਹੀ ਨਾ ਪਵੇ, ਆਪੋ ਆਪਣਾ ਜਿਹੜਾ ਵਾ ਚੁੱਲ੍ਹਾ ਜਿਹੜਾ ਵਾ ਹਰ ਇੱਕ ਦਾ ਜਿਹੜਾ ਬਲੇ।